ਹਾਂਜੀ ਬਾਬਾ ਜੀ, ਕੀ ਨਾਮ ਹੈ ਆਪਣਾ? ਜਿਹੜਾ ਉਪਰਾਲਾ ਕੀਤਾ ਗਿਆ ਹੈ ਸ਼ਤਾਬਦੀ ਨੂੰ ਲੈ ਕੇ, ਲੰਗਰ ਦੀ ਸੇਵਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ?
ਇਹ ਬਾਈ ਜੀ, ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ, ਸੰਤ ਬਾਬਾ ਨਰਿੰਦਰ ਸਿੰਘ ਤੇ ਸੰਤ ਬਾਬਾ ਬਲ- ਬਲਵਿੰਦਰ ਸਿੰਘ, ਉਹਨਾਂ ਦੀ ਤਰਫ ਤੇ ਇਹ ਲੰਗਰ ਲੱਗਿਆ ਜੀ।
ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਅਜਿਹਾ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਪਹਿਲੀ ਵਾਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਲੰਗਰ ਲੱਗਿਆ। ਇਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਲੱਗਿਆ ਸੀ ਸਾਢੇ ਪੰਜ ਸੌ ਸਾਲੇ ਤੇ। ਇਹ ਸਾਢੇ ਚਾਰ ਸੌ ਸਾਲਾ ਗੁਰੂ ਅ- ਅ- ਅਮਰਦਾਸ ਮਹਾਰਾਜ ਦੀ ਜੋਤੀ ਜੋਤ ਸ਼ਤਾਬਦੀ ਦੇ ਆਧਾਰ ਤੇ ਲੱਗਿਆ ਜੀ।
ਬਾਬਾ ਜੀ, ਕਿੱਦਣ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ, ਕਿੰਨੇ ਦਿਨ ਚੱਲੇਗੀ ਇਹ?
ਇਹ ਤੇਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਚੱਲਣਾ ਜੀ।
ਦੇਖਿਆ ਜਾ ਰਿਹਾ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ, ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ? ਜਿਹੜਾ ਸਾਰਾ ਬਰਗਰ ਪੀਜੇ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰ ਦਿੰਦੇ ਆ?
ਸਵੇਰੇ ਅਸੀਂ ਛੇ ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ, ਛੇ ਵਜੇ ਤੋਂ ਦਸ ਵਜੇ ਤੱਕ ਸਾਡਾ ਸੈਂਡਵਿਚ ਚਾਲੂ ਹੁੰਦਾ ਹੈ। ਉਸ ਤੋਂ ਬਾਅਦ ਪੀਜ਼ਾ ਤੇ ਬਰਗਰ, ਤੇ ਇਹ ਕੰਟੀਨਿਊ ਚਾਲੂ ਰਹਿੰਦਾ ਸਾਡਾ ਰਾਤ ਦੇ ਬਾਰਾਂ ਵਜੇ ਤੱਕ, ਇੱਕ ਵਜੇ ਤੱਕ, ਜਿੰਨਾ ਚਿਰ ਸੰਗਤ ਇੱਥੇ ਰਹਿੰਦੀ ਹੈ।
ਜਿਹੜੀਆਂ ਸਿੱਖ ਸੰਗਤਾਂ ਆ ਰਹੀਆਂ ਨੇ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ?
ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ, ਸਿੱਖ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ, ਅੰਮ੍ਰਿਤ ਛਕੋ, ਬਾਣੀ ਪੜ੍ਹੋ, ਗੁਰੂ ਵਾਲੇ ਬਣੋ ਤੇ ਆਪਣੇ ਮਹਾਰਾਜ ਗੁਰੂ ਮਹਾਰਾਜ ਦੇ ਚਰਨੀ ਲੱਗੋ।
ਭਾਈ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰਪਾਲ ਸਿੰਘ ਕਾਲੋਂ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ।
ਕਾਹਲੋਂ ਸਾਹਿਬ, ਕੀ ਕਹੋਗੇ, ਪਹਿਲੀ ਵਾਰੀ ਇਸ ਧਰਤੀ ਤੇ ਉਪਰਾਲਾ ਇਹ ਲੰਗਰ ਜਿਹੜਾ ਚੱਲ ਰਿਹਾ ਹੈ, ਕਦੋਂ ਤੋਂ ਲੰਗਰ ਸਵੇਰੇ ਸਵੇਰੇ ਸ਼ੁਰੂਆਤ ਹੁੰਦੀ ਹੈ, ਤਾਂ ਕਿਹੜੇ ਕਿਹੜੇ ਦੇ ਵਿੱਚ ਪਦਾਰਥ ਆ ਜਿਹੜੇ ਸਿੱਖ ਸੰਗਤਾਂ ਨੂੰ ਜਿਹੜੇ ਵਰਤਾਏ ਜਾ ਰਹੇ ਆ?
ਸਵੇਰੇ ਅਸੀਂ ਛੇ ਵਜੇ ਸ਼ੁਰੂ ਕਰ ਦਿੰਦੇ ਹਾਂ ਸੈਂਡਵਿਚ, ਉਸ ਤੋਂ ਬਾਅਦ ਬਰਗਰ, ਨਾਲ ਹੀ ਪੀਜ਼ਾ ਸ਼ੁਰੂ ਕਰ ਦਿੰਦੇ ਹਾਂ ਤੇ ਰਾਤ ਦੇ ਬਾਰਾਂ, ਇੱਕ ਵੱਜਣ, ਦੋ ਵੱਜਣ, ਜਦੋਂ ਸੰਗਤ ਘਰਾਂ ਨੂੰ ਚਲੇ ਜਾਂਦੀ ਫਿਰ ਅਸੀਂ ਬੰਦ ਕਰਦੇ ਹਾਂ। ਪੂਰਾ ਫੁੱਲ। ਵੈਸੇ ਸਾਨੂੰ ਬਾਬਾ ਨਰਿੰਦਰ ਸਿੰਘ ਜੀ ਦਾ ਹੁਕਮ ਹੈ ਕਿ ਚੌਵੀ ਘੰਟੇ ਵਿੱਚ ਕੋਈ ਵੀ ਆਵੇ ਤਾਂ ਉਹਨੂੰ ਸ਼ਿਕਾ ਬਗੈਰ ਸ਼ਿਕਾਇਤ ਤੋਂ ਨਹੀਂ ਭੇਜਣਾ। ਜਿੰਨਾ ਪੀਜ਼ਾ ਬਣਦਾ ਡੇਲੀ, ਹਰ ਰੋਜ਼ ਪੱਚੀ ਸੌ ਅਠਾਨਵੇਂ ਪੀਜ਼ੇ ਇੱਕ ਘੰਟੇ 'ਚ ਨਿਕਲਦੇ ਆ। ਇੱਕ ਘੰਟੇ 'ਚ ਪੱਚੀ ਸੌ ਅਠਾਨਵੇਂ ਪੀਜ਼ੇ ਨਿਕਲਦੇ ਆ ਅੱਠ ਇੰਚੀ, ਤੇ ਬਰਗਰ ਨਿਕਲਦਾ ਤਕਰੀਬਨ ਉੱਨੀ ਸੌ ਦੋ ਹਜ਼ਾਰ ਦੇ ਵਿੱਚ ਇੱਕ ਘੰਟੇ 'ਚ। ਤੇ ਤੁਸੀਂ ਹਿਸਾਬ ਲਾ ਲਓ ਕਿ ਜੇ ਅਸੀਂ ਪੰਦਰਾਂ ਘੰਟੇ ਚਲਾਉਂਦੇ ਹੋ ਤਾਂ ਕਿੰਨੇ ਕਿੰਨੇ ਹਜ਼ਾਰ ਬਣ ਜਾਂਦਾ। ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ। ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ, ਉਹਦੀ ਪਰੰਪਰਾ ਚੱਲ ਰਹੀ ਹੈ, ਉਹਦੀ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਚੱਲ ਰਹੇ ਹਾਂ ਅਸੀਂ। ਲੰਗਰ ਚੇਂਜ ਹੁੰਦੇ ਜਾ ਰਹੇ ਨੇ, ਪ੍ਰਸ਼ਾਦਾ ਵੀ ਹੈ, ਹਰ ਚੀਜ਼ ਸਾਨੂੰ ਇੱਥੇ ਅਸੀਂ ਅਵੇਲੇਬਲ ਕਰ ਰਹੇ ਹਾਂ।